ਇੱਥੋਂ ਲੋਕ ਲਗਾ ਕੇ ਗਏ ਹਾਂ ਅਸੀਂ ਅਤੇ ਸੁਬਾਹ ਮੋਰਨਿੰਗ ਸਾਨੂੰ 8:15 ਵਜੇ ਫੋਨ ਆਉਂਦਾ ਸਰ ਸਵੀਪਰ ਦਾ ਕਿ ਇੱਥੇ ਲੋਕ ਹੈ ਨਹੀਂ ਗਾ ਅਤੇ ਕੁੰਡਾ ਟੁੱਟਿਆ ਹੋਇਆ। ਅਤੇ ਉਸ ਤੋਂ ਬਾਅਦ ਸਰ ਮੈਂ 15 ਮਿੰਟ ਬਾਅਦ ਮੈਂ ਆ ਜਾਂਦਾ। ਆਪਣੇ ASI ਸਾਹਿਬ ਸੀਗੇ ਇੱਥੇ ਸਾਡੇ ਖਜ਼ਾਨੇ ਦੇ ਵਿੱਚ ਅਤੇ ਮੁਨਸ਼ੀ ਨੂੰ ਵੀ ਥਾਣੇ ਫੋਨ ਕਰਤਾ ਸੀਗਾ, PCR ਵਾਲੇ ਮੌਕੇ 'ਤੇ ਆ ਗਏ ਸੀ। ਅੰਦਰ ਆ ਕੇ ਵੇਖਿਆ ਸਰ, ਇੱਥੇ ਸਾਡੇ ਤਿੰਨ LED ਹੈ ਨਹੀਂ ਸੀਗੀਆਂ ਅਤੇ ਤਿੰਨ ਵੈਬ ਕੈਮ ਹੈ ਨਹੀਂ ਸੀ ਸਰ, ਆਧਾਰ ਬਾਇਓਮੈਟਰਿਕ ਪਲੱਸ ਆਇਰਸ ਹੈ ਨਹੀਂ ਸੀ ਸਰ, ਅਤੇ ਉਹ ਵੀ ਸਰ ਇਨਫੋਰਮ ਕਰਤਾ ਸਰ ਉਹਨਾਂ ਨੂੰ।
CCTV 'ਚ ਕੀ ਕੁਛ ਆ ਰਿਹਾ ਜੀ ਦੇਖਿਆ ਤੇ?
ਸਰ CCTV sir check ਕਰ ਰਹੇ ਆ ਅਤੇ ਉਹਦੇ ਵਿੱਚ ਸਰ ਵੇਖ ਕੇ ਪਤਾ ਲੱਗੂਗਾ, ਬਟ ਉਹਨਾਂ ਦੀ ਕੋਈ ਪਹਿਚਾਣ ਨਹੀਂ ਆ ਰਹੀ।
ਕਿੰਨੇ ਕੁ ਦਾ ਨੁਕਸਾਨ ਹੈ ਟੋਟਲ ਜੀ ਦੇਖਦੇ ਹੋ?
ਸਰ ਕੋਈ ਲੱਖ ਕੁ ਰੁਪਏ ਦਾ ਮੰਨ ਕੇ ਚੱਲੋ ਸਰ।
ਸਾਡੇ ਸੇਵਾ ਕੇਂਦਰ ਦੇ ਵਿੱਚ ਰਾਤ ਨੂੰ ਕੋਈ ਚੋਰੀ ਹੋਈ ਹੈ। ਇੱਥੇ ਕੋਈ ਦੋ ਕੁ LCDਆਂ ਤੇ ਇੱਕ ਦੋ ਵੈਬ ਕੈਮਰਾ ਲੈ ਗਏ ਆ। FIR ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆ ਰਹੇ।
ਕੋਈ CCTV ਦੇਖੀ ਹੈ?
CCTV check ਕਰ ਰਹੇ ਹਾਂ ਜੀ ਅਸੀਂ।
ਲੱਗਦਾ ਵੀ ਜਲਦੀ ਪਕੜੇ ਜਾਣਗੇ?
ਹਾਂਜੀ, ਜ਼ਰੂਰ ਜੀ, ਪਕੜਾਂਗੇ ਛੇਤੀ ਤੋਂ ਛੇਤੀ।